Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ। ਮੈਂ ਲੈ ਕੇ ਹਾਜ਼ਰ ਹਾਂ programme global discussion. Captain Amarinder Singh, Punjab ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਚਾਨਕ ਸੁਰਖੀਆਂ 'ਚ ਆ ਜਾਂਦੇ ਨੇ। ਸੁਰਖੀਆਂ 'ਚ ਆਉਣ ਦਾ ਕਾਰਨ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਪੰਜਾਬ ਨੂੰ ਲੈ ਕੇ ਵੱਡੀ ਨਸੀਹਤ, ਉਹਨਾਂ ਵੱਲੋਂ ਕੀਤੀਆਂ ਗਈਆਂ ਟਕੋਰਾਂ। ਇਸ ਨੇ ਹੀ ਪੰਜਾਬ ਤੋਂ ਲੈ ਕੇ ਦਿੱਲੀ ਦਰਬਾਰ ਤੱਕ ਚਰਚਾ ਛੇੜ ਦਿੱਤੀ ਹੈ ਕਿ ਕੀ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ 'ਚ ਬਾਗੀ ਸੁਰ ਅਲਾਪ ਰਹੇ ਨੇ? ਕੀ ਕੈਪਟਨ ਅਮਰਿੰਦਰ ਸਿੰਘ ਘਰ ਵਾਪਸੀ ਕਰਨਾ ਚਾਹੁੰਦੇ ਨੇ? ਕੀ ਕੈਪਟਨ ਅਮਰਿੰਦਰ ਸਿੰਘ ਆਪਣੇ ਹੀ ਤਰੀਕੇ ਨਾਲ ਆਪਣੇ ਹੀ ਢੰਗ ਦੀ ਰਾਜਨੀਤੀ ਕਰ ਰਹੇ ਨੇ? ਕੀ ਨੇ ਉਹਨਾਂ ਦੇ ਬੋਲਾਂ ਦੇ ਮਾਇਨੇ? ਕੀ ਉਹਨਾਂ ਦੀ ਪੁੱਛਗਿੱਛ ਨਹੀਂ ਹੈ ਭਾਜਪਾ 'ਚ? ਕੀ ਉਹ ਆਪਣੀ ਪੁੱਛਗਿੱਛ ਵਧਾਉਣਾ ਚਾਹੁੰਦੇ ਨੇ? ਕੀ ਉਹ ਪੰਜਾਬ ਦੇ ਮੁੱਖ ਸਲਾਹਕਾਰ ਵਜੋਂ ਵਿਚਰਨਾ ਚਾਹੁੰਦੇ ਨੇ? ਕੀ ਉਹ ਵੀਹ ਸੌ ਸਤਾਈ ਦੇ ਵਿੱਚ ਮੁੱਖ ਫਰੇਮ 'ਚ ਆਉਣਾ ਚਾਹੁੰਦੇ ਨੇ? ਕੀ ਹੈ ਉਹਨਾਂ ਦੇ ਮਨ 'ਚ? ਜਾਂ ਸੱਚਮੁੱਚ ਅਮਰਿੰਦਰ ਸਿੰਘ ਪੰਜਾਬ ਨੂੰ ਲੈ ਕੇ ਫਿਕਰਮੰਦ ਨੇ, ਪੰਜਾਬ ਨਾਲ ਹੋ ਰਹੀ ਵਧੀਕੀ ਨੂੰ ਲੈ ਕੇ ਫਿਕਰਮੰਦ ਨੇ, ਪੰਜਾਬ ਦੇ ਉੱਤੇ ਹੋ ਰਹੇ ਕੇਂਦਰੀ ਹਮਲਿਆਂ ਨੂੰ ਲੈ ਕੇ ਚਿੰਤਤ ਨੇ? ਕੀ ਉਹ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ ਚਾਹੁੰਦੇ ਨੇ? ਕੀ ਅਮਰਿੰਦਰ ਸਿੰਘ ਅਕਾਲੀ ਭਾਜਪਾ ਗੱਠਜੋੜ ਕਰਾਉਣਾ ਚਾਹੁੰਦੇ ਨੇ? ਚਾਹੁੰਦੇ ਕੀ ਨੇ? ਸਵਾਲ ਇਹ ਨੇ, ਇੱਕ ਨਹੀਂ ਦਰਜਨਾਂ ਸਵਾਲ ਪੈਦਾ ਹੋਏ ਨੇ ਤੇ ਕਈ ਸਵਾਲਾਂ ਦੇ ਜਵਾਬ ਵੀ ਲੱਭੇ ਨੇ। ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਵਿੱਚ congress ਦੀ ਸਰਕਾਰ, ਅਮਰਿੰਦਰ ਸਿੰਘ ਮੁੱਖ ਮੰਤਰੀ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹ ਰਿਹਾ, ਸੰਗਤ 'ਚ ਨਾਨਕ ਨਾਮ ਲੇਵਾ ਸੰਗਤ 'ਚ ਪੰਜਾਬੀਆਂ 'ਚ ਚੜ੍ਹਦੇ ਲਹਿੰਦੇ ਪੰਜਾਬ 'ਚ ਇੱਕ ਖੁਸ਼ੀ ਦਾ ਮਾਹੌਲ ਹੈ। ਪਰ ਅਮਰਿੰਦਰ ਸਿੰਘ ਡੇਰਾ ਬਾਬਾ ਨਾਨਕ ਦੀ ਸਟੇਜ ਤੋਂ ਕੇਂਦਰ ਦੀ ਬੋਲੀ ਬੋਲਦੇ ਨੇ, ਭਾਜਪਾ ਦੀ ਬੋਲੀ ਬੋਲਦੇ ਨੇ। ਸਰਕਾਰ congress ਦੀ ਪਾਰਟੀ ਵੱਲੋਂ ਚੁਣੇ ਹੋਏ ਮੁੱਖ ਮੰਤਰੀ ਵਜੋਂ ਹੈ ਤੇ ਪਰ ਬੋਲੀ ਕੇਂਦਰ ਦੀ ਹੈ। ਅਮਰਿੰਦਰ ਸਿੰਘ, ਕੇਂਦਰ 'ਚ ਵੀ congress ਦੀ ਸਰਕਾਰ ਹੈ, ਪੰਜਾਬ 'ਚ ਵੀ congress ਦੀ ਸਰਕਾਰ ਤੇ ਅਮਰਿੰਦਰ ਸਿੰਘ ਮੁੱਖ ਮੰਤਰੀ ਨੇ। ਪਾਣੀਆਂ ਦੇ ਮਸਲੇ ਤੇ ਵਿਧਾਨ ਸਭਾ ਲੱਗਦੀ ਹੈ ਤੇ ਪਾਣੀਆਂ ਦੇ ਮਸਲੇ ਤੇ ਅਮਰਿੰਦਰ ਸਿੰਘ ਸਟੈਂਡ ਲੈ ਲੈਂਦੇ ਨੇ, ਜਿਹੜੀ ਉਹਨਾਂ ਦੀ ਉਹ ਹਾਈ ਕਮਾਂਡ ਨੂੰ ਮਨਜ਼ੂਰ ਨਹੀਂ, ਜਿਹੜਾ ਉਹਨਾਂ ਦੀ ਹੀ ਪਾਰਟੀ ਦੀ congress ਲੀਡਰਸ਼ਿਪ ਹਰਿਆਣੇ ਵਾਲੀ ਯੂਨਿਟ ਨੂੰ ਮਨਜ਼ੂਰ ਨਹੀਂ। ਪਰ ਅਮਰਿੰਦਰ ਸਿੰਘ ਕਹਿੰਦੇ ਨਾ, ਪਾਣੀਆਂ ਦਾ ਰਾਖਾ ਸਰਟੀਫਿਕੇਟ ਲੈਣਾ ਜਾਂ ਪੰਜਾਬ ਦਾ ਫਿਕਰ ਸੀ। ਕਹਿਣ ਤੋਂ ਭਾਵ ਅਮਰਿੰਦਰ ਸਿੰਘ ਜਿਹੜੀ ਧਿਰ 'ਚ ਰਹਿੰਦੇ ਨੇ ਉੱਥੇ ਰਹਿ ਕੇ ਵੀ ਉਹ ਆਪਣੀ ਵੱਖਰੀ ਲੀਕ ਖਿੱਚਣ ਦੀ ਕਵਾਇਦ ਨੂੰ ਕਾਇਮ ਰੱਖਦੇ ਨੇ।
ਸਰਕਾਰ ਦਿੱਲੀ ਦੇ ਵਿੱਚ congress ਦੀ ਸੀ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਚੁਰਾਸੀ ਦਾ ਵਕਤ ਸੀ, ਜੂਨ ਮਹੀਨੇ 'ਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਤੇ ਅਮਰਿੰਦਰ ਸਿੰਘ ਅਸਤੀਫਾ ਦੇ ਕੇ ਬਾਹਰ ਆ ਜਾਂਦੇ ਨੇ। ਉਹ ਅਮਰਿੰਦਰ ਸਿੰਘ ਬਰਨਾਲੇ ਦੀ ਸਰਕਾਰ 'ਚ ਖੇਤੀਬਾੜੀ ਮੰਤਰੀ, ਦਰਬਾਰ ਸਾਹਿਬ 'ਚ ਪੁਲਿਸ ਦਾ ਦਾਖਲ ਹੋਣਾ, ਅਮਰਿੰਦਰ ਸਿੰਘ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਪਰਾਂ ਹੋ ਜਾਂਦੇ ਨੇ। ਕੀ ਅਜੇ ਵੀ ਅਮਰਿੰਦਰ ਸਿੰਘ 'ਚ ਅਜਿਹਾ ਜਜ਼ਬਾ ਬਾਕੀ ਹੈ? ਕੀ ਉਹਨਾਂ ਕੋਲ ਅਜੇ ਵੀ ਸਿਆਸਤ ਲਈ ਵਕਤ ਪਿਆ? ਕੀ ਅਜੇ ਵੀ ਉਹ ਕੋਈ ਨਵਾਂ ਪੈਂਡਾ ਤੈਅ ਕਰਨਾ ਚਾਹੁੰਦੇ ਨੇ? ਕੀ ਹੈ ਅਜਿਹਾ, ਕੀ ਕਿਹਾ ਅਮਰਿੰਦਰ ਸਿੰਘ ਨੇ? ਵੈਸੇ ਤੁਸੀਂ ਹੋ ਸਕਦਾ ਹੈ ਕੁਝ ਨੇ ਇੰਟਰਵਿਊ ਸੁਣ ਲਈ ਹੋਵੇ। ਅਮਰਿੰਦਰ ਸਿੰਘ ਨਾਲ ਇੰਡੀਆ ਟੂ ਤੇ ਟੂਡੇ ਤੇ ਉੱਤੇ ਇੱਕ ਇੰਟਰਵਿਊ ਹੁੰਦੀ ਹੈ। ਉਸ ਇੰਟਰਵਿਊ 'ਚ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਭਾਜਪਾ ਨੂੰ ਲੈ ਕੇ, ਭਾਜਪਾ ਦੀ ਸਿਆਸਤ ਨੂੰ ਲੈ ਕੇ, ਪੰਜਾਬ ਪ੍ਰਤੀ ਉਹਨਾਂ ਦੇ ਨਜ਼ਰੀਆਂ ਨੂੰ ਲੈ ਕੇ ਕਈ ਸਵਾਲ ਹੁੰਦੇ ਨੇ ਤੇ ਅਮਰਿੰਦਰ ਸਿੰਘ ਹਰ ਸਵਾਲ ਤੇ ਤੇ ਕੁਝ ਸਵਾਲਾਂ ਤੋਂ ਬਿਨਾਂ ਵੀ ਖੁਦ ਉਹ ਆਪਣੇ ਅਜਿਹੇ ਜਵਾਬ ਦਿੰਦੇ ਨੇ ਕਿ ਜਿਹੜੀ ਕੇਂਦਰ ਦੀ ਭਾਜਪਾ ਹਾਈ ਕਮਾਂਡ ਨੂੰ ਕਟਹਿਰੇ 'ਚ ਖੜਾ ਕਰਦੀ ਹੈ। ਅਮਰਿੰਦਰ ਸਿੰਘ ਸਿੱਧਾ ਕਹਿੰਦੇ ਆ ਕਿ ਭਾਜਪਾ ਸਾਥੋਂ ਤਾਂ ਸਲਾਹ ਹੀ ਨਹੀਂ ਲੈਂਦੀ। ਪੰਜਾਬ ਦੇ ਮਸਲਿਆਂ ਲਈ ਅਮਰਿੰਦਰ ਸਿੰਘ ਕਹਿੰਦੇ ਸਾਨੂੰ ਤਾਂ ਪੁੱਛਿਆ ਹੀ ਨਹੀਂ ਜਾਂਦਾ। ਮੇਰੇ ਕੋਲ ਤਜਰਬਾ ਹੈ, ਅਗਲਾ ਕਹਿੰਦਾ ਮੈਂ ਐਮਪੀ ਰਿਹਾ, ਐਮਐਲਏ ਰਿਹਾ, ਮੁੱਖ ਮੰਤਰੀ ਰਿਹਾ, ਸਾਡੀ ਸਲਾਹ ਹੀ ਨਹੀਂ ਲੈਂਦੇ। ਕਹਿੰਦੇ ਸਲਾਹ ਕਿਹਦੀ ਲੈਂਦੇ? ਜਦੋਂ ਸਲਾਹ ਦਾ ਸਵਾਲ ਆਇਆ, ਅਮਰਿੰਦਰ ਸਿੰਘ ਕਹਿੰਦੇ ਉਹ ਲਿਟਲ ਚੈਪ, ਛੋਟਾ ਜਵਾਕ ਰਵਨੀਤ ਬਿੱਟੂ, ਉਹ ਦੱਸੂਗਾ ਪੰਜਾਬ ਦੀ ਸਿਆਸਤ ਕਿਵੇਂ ਕਰਨੀ ਹੈ, ਪੰਜਾਬ 'ਚ bjp ਨੂੰ ਕਿਵੇਂ ਵਿਚਰਨਾ ਚਾਹੀਦਾ, ਕਹਿੰਦਾ ਉਹਦੀ ਸਲਾਹ ਚੱਲੂਗੀ। ਜਾਂ ਉਹ ਮਨਜਿੰਦਰ ਸਿੰਘ ਸਿਰਸਾ ਜਿਹੜਾ ਕਹਿੰਦੇ ਹਰਿਆਣੇ 'ਚ ਜੰਮਦਾ, ਦਿੱਲੀ 'ਚ ਪੋਲਿਟਿਕਸ ਕਰਦਾ, ਦਿੱਲੀ ਦੀ ਰਾਜਨੀਤੀ ਕਰਦਾ ਤੇ ਪੰਜਾਬ 'ਚ bjp ਨੂੰ ਸਲਾਹ ਦਿੰਦਾ, ਕਹਿੰਦੇ ਉਹ ਸਲਾਹਕਾਰ ਹੋਣਗੇ। ਫਿਰ ਅਮਰਿੰਦਰ ਸਿੰਘ ਕਹਿੰਦੇ ਚੰਡੀਗੜ੍ਹ ਦਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਕਹਿੰਦੇ ਕਿਵੇਂ ਫੈਸਲਾ ਲੈ ਸਕਦੇ ਹੋ ਤੁਸੀਂ? ਇਹ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਸਿੱਧਾ ਸਵਾਲ ਕਰਦੇ ਆ ਚੰਡੀਗੜ੍ਹ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਮਸਲੇ ਤੇ, ਕਹਿੰਦੇ ਤਕਲੀਫ ਕੀ ਹੈ ਤੁਹਾਨੂੰ, ਯੂਨੀਵਰਸਿਟੀ ਜਿਵੇਂ ਚੱਲ ਰਹੀ ਹੈ ਉਵੇਂ ਚੱਲਣ ਦਿਓ। ਤੇ ਸਵਾਲ ਕਰਤਾ ਪੁੱਛਦਾ ਹੈ ਕਿ ਅਮਰਿੰਦਰ ਸਿੰਘ ਜੀ, ਇਹ ਫੈਸਲੇ ਕੇਂਦਰ ਦੀ ਭਾਜਪਾ ਲੈ ਰਹੀ, ਕਹਿੰਦੇ ਫਿਰ ਕੀ ਹੋ ਗਿਆ, ਜਿਹੜਾ ਵੀ ਲੈ ਰਿਹਾ ਕਹਿੰਦੇ ਗਲਤ ਹੈ। ਮਤਲਬ ਇਹ ਸਵਾਲ ਸੂਬਾਈ ਹੱਕਾਂ ਦਾ ਮਸਲਾ ਆ ਤੇ ਅਮਰਿੰਦਰ ਸਿੰਘ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਪੈਰਵੀ ਕੀਤੀ।
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਅਨੰਦਪੁਰ ਸਾਹਿਬ ਦਾ ਮਤਾ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਕਰਦਾ, ਸੂਬਿਆਂ ਦੇ ਹੱਕਾਂ ਦੀ ਗੱਲ ਕਰਦਾ, ਕੇਂਦਰ ਇਹਦੇ ਤੇ ਨਜ਼ਰਸਾਨੀ ਕਿਉਂ ਨਹੀਂ ਕਰਦੀ? ਉਹ ਕਹਿੰਦੇ ਜੀ ਪੰਜਾਬ ਨੂੰ ਲੈ ਕੇ ਕੇਂਦਰ ਨੂੰ ਸੋਚਣ ਦੀ ਲੋੜ ਹੈ। ਚੰਡੀਗੜ੍ਹ ਦਾ ਮਸਲਾ ਉਹ ਕਹਿੰਦੇ ਗਲਤ ਹੋ ਰਿਹਾ ਪੰਜਾਬ ਨਾਲ ਜੋ ਹੋ ਰਿਹਾ, ਚੰਡੀਗੜ੍ਹ ਤਾਂ ਪੰਜਾਬ ਦਾ ਹੱਕ ਹੈ, ਪੰਜਾਬ ਦੀ ਰਾਜਧਾਨੀ ਹੈ। ਉਹ ਕਹਿੰਦੇ ਲਾਹੌਰ ਤੋਂ ਲਿਆ ਕੇ ਚੰਡੀਗੜ੍ਹ ਵਸਾ ਕੇ ਹੁਣ ਚੰਡੀਗੜ੍ਹ ਵੀ ਖੋਹਣਾ। ਅਮਰਿੰਦਰ ਸਿੰਘ ਦਾ ਨਜ਼ਰੀਆ। ਇਹਨਾਂ ਸਾਰੇ ਮਸਲਿਆਂ ਤੇ ਉਹ ਗੱਲ ਕਰਦੇ ਆ ਓਵਰਆਲ ਉਹ ਕਹਿੰਦੇ ਵੀ ਸਲਾਹ ਸਹੀ ਲੈਣੀ ਚਾਹੀਦੀ ਹੈ ਭਾਜਪਾ ਨੂੰ। ਫਿਰ ਉਹ ਸਰਕਾਰ ਦਾ ਪਹਿਲੂ ਆਉਂਦਾ ਕਿ ਜੀ ਉਹ ਤਾਂ ਕੱਲਿਆਂ, ਉਹ ਕਹਿੰਦੇ ਕੱਲਿਆਂ ਪੰਦਰਾਂ ਸਾਲ ਭੁੱਲ ਜਵੇ ਭਾਜਪਾ ਪੰਜਾਬ 'ਚ ਕੱਲਿਆਂ ਸਰਕਾਰ ਬਣਾ ਲੂ। ਇਹ ਅਮਰਿੰਦਰ ਸਿੰਘ ਭਾਜਪਾ ਦਾ ਉਹ ਲੀਡਰ ਕਹਿ ਰਿਹਾ ਜਿਹਦੀ ਪਤਨੀ ਇੱਕ ਵਾਰ ਭਾਜਪਾ ਵੱਲੋਂ ਐਮਪੀ ਵੀ ਲੜ ਚੁੱਕੀ ਹੈ, ਜਿਹਦੀ ਧੀ ਅਗਲੀ ਵਾਰ ਜੇ ਭਾਜਪਾ ਚੋਣ ਲੜਦੀ ਆ ਤਾਂ ਉਹਦੇ ਵਿੱਚ ਮੁਰਲੀ ਸਫਾ 'ਚ ਹੋਏਗੀ। ਪੂਰਾ ਪਰਿਵਾਰ ਹੁਣ ਭਾਜਪਾ ਹੀ ਹੈ। ਤੇ ਅਮਰਿੰਦਰ ਸਿੰਘ ਕਹਿੰਦੇ ਵੀ ਜੇ ਪੰਜਾਬ 'ਚ bjp ਨੇ ਸਰਕਾਰ ਬਣਾਉਣੀ ਆ ਤਾਂ ਅਕਾਲੀਆਂ ਨਾਲ ਗੱਠਜੋੜ ਕਰਨਾ ਪੈਣਾ। ਇਹਦੇ ਮਾਇਨੇ ਕੀ ਨੇ ਸਾਰੀਆਂ ਗੱਲਾਂ ਦੇ? ਸਵਾਲ ਇਹ ਹੈ ਕਿ ਅਮਰਿੰਦਰ ਸਿੰਘ ਭਾਜਪਾ ਨੂੰ ਨਸੀਹਤਾਂ ਦੇ ਰਹੇ ਨੇ, ਸਲਾਹਾਂ ਦੇ ਰਹੇ ਨੇ, ਜਾਂ ਇਹ ਦੱਸਣਾ ਚਾਹੁੰਦੇ ਆ ਕਿ ਮੇਰੀ ਹੋਂਦ ਹੈ, ਮੈਨੂੰ ਪੁੱਛੋ, ਯਾਦ ਰੱਖੋ ਮੈਂ ਨਹੀਂ ਹੈਗਾ, ਇਹ ਬਿੱਟੂ ਤੇ ਸਰਸੇ ਨੇ ਤੁਹਾਡੀ ਗੱਡੀ ਪਾਰ ਲਾਉਣੀ, ਮੇਰਾ ਤਜਰਬਾ ਵਰਤੋ। ਜਾਂ ਉਹ ਵੀਹ ਸੌ ਸਤਾਈ ਚ ਅਜੇ ਵੀ ਦਮ ਰੱਖਦੇ ਆ ਕਿ ਮੈਨੂੰ ਚਿਹਰਾ ਬਣਾ ਲਓ। ਵੈਸੇ suniljakhar ਵੀ ਇਸ ਮਾਮਲੇ ਦੇ ਉੱਤੇ ਬਤੌਰ ਪ੍ਰਧਾਨ ਵੀ ਉਂਗਲ ਧਰ ਚੁੱਕੇ ਨੇ ਅਸਤੀਫੇ ਤੋਂ ਪਹਿਲਾਂ। ਕਹਿੰਦੇ ਉਹ ਕਿਹਾ ਇਹ ਸੀ ਆਪਣੀ ਭਾਜਪਾ ਹਾਈ ਕਮਾਂਡ ਨੂੰ, ਨਰਿੰਦਰ modi ਤੇ ਅਮਿਤ ਸ਼ਾਹ ਨੂੰ, ਕਿ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਬਦਲੋ, ਪੰਜਾਬ ਨੂੰ ਬਾਕੀ ਸੂਬਿਆਂ ਵਾਂਗ ਤੁਸੀਂ ਨਹੀਂ ਦੇਖ ਸਕਦੇ, ਉਸ ਤਰ੍ਹਾਂ ਨਹੀਂ ਚਲਾ ਸਕਦੇ। ਹੁਣ ਉਸੇ ਕਤਾਰ ਦੇ ਵਿੱਚ ਅਮਰਿੰਦਰ ਸਿੰਘ ਦੀ ਇਹ ਵੱਡੀ ਇੰਟਰਵਿਊ ਛੋਟੇ ਛੋਟੇ ਲੀਡਰਾਂ ਤੋਂ ਲੈ ਕੇ ਵੱਡੇ ਵੱਡੇ ਲੀਡਰਾਂ ਤੱਕ ਨੂੰ ਕਟਹਿਰੇ 'ਚ ਖੜਾ ਕਰਦੇ ਹਾਂ, ਜਿਸ ਤਰ੍ਹਾਂ ਇਹ ਕਹਿ ਰਹੀ ਹੈ ਕਿ ਭਾਈ ਸਾਨੂੰ ਪੁੱਛ ਕੇ ਫੈਸਲੇ ਨਹੀਂ ਹੁੰਦੇ, ਇਸੇ ਲਈ ਗਲਤ ਫੈਸਲੇ ਹੁੰਦੇ ਨੇ, ਇਸੇ ਲਈ ਪੈਰਾਂ ਤੇ ਕੁਹਾੜਾ ਵੱਜਦਾ, ਇਸੇ ਲਈ ਪਿਛਾਂਹ ਹਟਣਾ ਪੈਂਦਾ। ਪਰ ਇਸ ਨੇ ਸਪਸ਼ਟ ਕਰ ਦਿੱਤਾ ਕਿ ਕੇਂਦਰ ਪੰਜਾਬ ਪ੍ਰਤੀ ਜਿਹੜੇ ਫੈਸਲੇ ਲੈ ਰਿਹਾ, ਭਾਜਪਾ ਦੀ modi ਵਾਲੀ ਸਰਕਾਰ ਜੋ ਵੀ ਪੰਜਾਬ ਪ੍ਰਤੀ ਫੈਸਲੇ ਲੈ ਰਹੀ ਹੈ, ਉਹਦੇ ਵਿੱਚ ਗਲਤ ਸਲਾਹਕਾਰਾਂ ਦੀ ਭੂਮਿਕਾ, ਗਲਤ ਧਿਰਾਂ ਦੀ ਭੂਮਿਕਾ, ਜਾਂ ਉਹ ਜਿੰਨੇ ਲੀਡਰ ਗਏ ਨੇ ਇਹ ਸਿਰਫ ਲਾਈਨ 'ਚ ਖੜੇ ਨੇ ਕਿ ਵੀ ਕੇਂਦਰ ਦੀ ਸਰਕਾਰ ਹੈ, ਈਡੀ ਸੀਬੀਆਈ ਸਾਡੇ ਕੰਨੀ ਦੇਖੂਗੀ ਨਹੀਂ, ਹੈ ਨਾ, ਸੂਬੇ ਵਾਲੀ ਜੇ ਵਿਜੀਲੈਂਸ ਤੰਗ ਕਰਦੀ ਆ ਤਾਂ ਘੱਟੋ ਘੱਟ ਕੇਂਦਰ ਵਾਲੇ ਸਾਡੇ ਸਹਾਰਾ ਹੈਗੇ, ਸਿਰਫ ਇਸ ਲਈ ਉੱਧਰ ਖੜੇ ਨੇ ਜਾਂ ਪੰਜਾਬ ਦੇ ਹੱਕਾਂ ਦਾ ਵੀ ਕੋਈ ਫਿਕਰ ਹੈਗਾ? ਤੇ ਅਮਰਿੰਦਰ ਸਿੰਘ ਪੰਜਾਬ ਦੇ ਹੱਕਾਂ ਲਈ ਬੋਲ ਰਹੇ ਨੇ ਜਾਂ ਆਪਣੀ ਬਚੀ ਖੁਚੀ ਸਿਆਸਤ ਨੂੰ ਚਮਕਾਉਣ ਲਈ ਬੋਲ ਰਹੇ ਨੇ, ਜਾਂ ਆਪਣੇ ਪਰਿਵਾਰ ਦੀ ਸਿਆਸੀ ਕਿਸ਼ਤੀ ਪਾਰ ਲਾਉਣ ਲਈ ਬੋਲ ਰਹੇ ਨੇ, ਜਾਂ ਉਹ ਆਪਣੀ ਬੇਬਾਕੀ ਲਈ ਜਿਵੇਂ ਜਾਣੇ ਜਾਂਦੇ ਨੇ ਉਸੇ ਅੰਦਾਜ਼ 'ਚ ਬੋਲੇ ਨੇ? ਪਰ ਹੁਣ ਸਿਆਸਤ ਲਈ ਉਹਨਾਂ ਕੋਲ ਜ਼ਮੀਨ ਹੈ ਵੀ ਕਿ ਨਹੀਂ, ਇਹ ਆਉਣ ਵਾਲਾ ਵਕਤ ਤੈਅ ਕਰੂਗਾ। ਪਰ ਅਮਰਿੰਦਰ ਸਿੰਘ ਨੇ ਕਈ ਪਾਜ ਉਧੇੜ ਦਿੱਤੇ ਨੇ, ਭਾਜਪਾ ਦੇ ਵੀ ਤੇ ਭਾਜਪਾਈ ਲੀਡਰਾਂ ਦੇ ਵੀ। ਭਾਰਤੀ ਜਨਤਾ ਪਾਰਟੀ ਦੇ ਇੱਕ ਹੋਰ ਨਜ਼ਰੀਏ ਦੀ ਗੱਲ ਜ਼ਰੂਰ ਕਰਨੀ ਬਣਦੀ ਹੈ। ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਵਿਰੋਧੀ ਕੀਤੇ ਕੁਝ ਫੈਸਲਿਆਂ ਚੋਂ ਪੈਰ ਪਿਛਾਂ ਖਿੱਚੇ ਨੇ। ਲਗਾਤਾਰ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਪੰਜਾਬ ਪ੍ਰਤੀ ਜਿਹੋ ਜਿਹਾ ਨਜ਼ਰੀਆ ਰੱਖ ਰਹੀ ਹੈ, ਜਿਹੋ ਜਿਹਾ ਵਤੀਰਾ ਅਪਣਾਇਆ ਜਾ ਰਿਹਾ, ਉਸ ਦੇ ਵਿੱਚ ਕੀ ਅਚਾਨਕ ਕੋਈ ਖੜੋਤ ਆਈ ਹੈ? ਕੀ ਉਹਦੇ ਵਿੱਚ ਕੋਈ ਰਾਜਨੀਤਿਕ ਲਾਲਸਾ ਜਾਗੀ ਹੈ? ਕੀ ਉਹਦੇ ਵਿੱਚ ਕੋਈ ਸਮਝ ਵਿਕਸਿਤ ਹੋਈ ਹੈ? ਇਹ ਕਈ ਪਹਿਲੂ ਨੇ ਜਿਹੜੇ ਧਿਆਨ ਖਿੱਚਦੇ ਨੇ। ਤੁਹਾਡੇ ਜ਼ਿਹਨ 'ਚ ਹੋਣਾ ਕਿ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਲਗਾਤਾਰ ਅਜਿਹੇ ਫੈਸਲੇ ਹੋਏ ਜਿਹੜੇ ਪੰਜਾਬ ਵਿਰੋਧੀ ਨਜ਼ਰ ਆਏ। ਤਿੰਨ ਖੇਤੀ ਕਾਨੂੰਨ ਤਾਂ ਦੇਸ਼ ਵਿਰੋਧੀ ਫੈਸਲਿਆਂ ਵਰਗਾ ਫੈਸਲਾ ਬਣ ਕੇ ਆਇਆ ਸੀ, ਜਿਹਦੇ ਵਿੱਚ ਦੇਸ਼ ਨੇ ਲੜਾਈ ਲੜੀ, ਪੰਜਾਬ ਨੇ ਅਗਵਾਈ ਕੀਤੀ, ਹਰਿਆਣਾ ਨੇ ਸਾਥ ਦਿੱਤਾ ਤੇ ਤਿੰਨ ਖੇਤੀ ਕਾਨੂੰਨ ਵਾਪਸ ਹੋਏ। ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਪੰਜਾਹ ਕਿਲੋਮੀਟਰ ਦਾ ਦਾਇਰਾ ਸਰਹੱਦ ਤੋਂ, ਜਿਨ੍ਹਾਂ ਨਾਲ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ, ਉਹ ਜੀ ਹੁਣ ਕੇਂਦਰੀ ਸੁਰੱਖਿਆ ਦਸਤਿਆਂ ਦੇ ਹਵਾਲੇ ਕਰਤਾ। ਰਾਜਸਥਾਨ ਤੇ ਗੁਜਰਾਤ ਦੇ ਵਿੱਚ ਇਹਦਾ ਜ਼ਿਆਦਾ ਅਸਰ ਨਹੀਂ ਪੈਣਾ, ਸਿੱਧਾ ਅਸਰ ਪੈ ਰਿਹਾ ਸੀ ਤਾਂ ਪੰਜਾਬ 'ਚ, ਕਿਉਂਕਿ ਪੰਜਾਬ ਦੇ ਤਾਂ ਖੇਤ ਤਾਰੋਂ ਪਾਰ ਵੀ ਨੇ ਤੇ ਪੰਜਾਹ ਕਿਲੋਮੀਟਰ ਤਾਂ ਸਾਡੀ ਦਰਸ਼ਨੀ ਡਿਉਢੀ ਤੇ ਇਹਨਾਂ ਦੁਰਗਿਆਣਾ ਮੰਦਿਰ ਤੱਕ ਆ ਜਾਂਦਾ, ਤੇ ਫਿਰ ਪੰਜਾਹ ਕਿਲੋਮੀਟਰ ਦਾ ਅੰਦਾਜ਼ਾ ਲਾ ਲਓ ਕਿ ਅੱਧਾ ਪੰਜਾਬ, ਜਿੱਥੋਂ ਵੀ ਤੁਸੀਂ ਬਾਰਡਰ ਤੋਂ ਨਾਪੋ ਪੰਜਾਹ ਕਿਲੋਮੀਟਰ, ਉਹ ਦਾਇਰਾ ਜੇ ਕੇਂਦਰ ਦੇ ਕੰਟਰੋਲ 'ਚ ਤਾਂ ਅੱਧਾ ਪੰਜਾਬ ਦਾ ਏਰੀਆ ਕੇਂਦਰ ਦੇ ਕੰਟਰੋਲ 'ਚ ਆਉਂਦਾ। ਫਿਰ ਪਾਣੀਆਂ ਦੇ ਮਸਲੇ ਦੇ ਉੱਤੇ ਲਗਾਤਾਰ ਵਧੀਕੀ, ਲਗਾਤਾਰ ਅਣਦੇਖੀ ਪੰਜਾਬ ਦੇ ਹੱਕ ਹਕੂਕਾਂ ਦੀ, ਤੇ ਉਲਟਾ ਰਾਜਸਥਾਨ ਦਾ ਮੈਂਬਰ ਵੀ ਐਡ ਕਰਾਂਗੇ ਜੀ, ਹਿਮਾਚਲ ਦਾ ਮੈਂਬਰ ਵੀ ਐਡ ਕਰਾਂਗੇ ਜੀ, ਹਰਿਆਣੇ ਦਾ ਪੱਖ ਵੀ ਪੂਰਾਂਗੇ ਜੀ, ਹੈਂ ਕਿ ਮਤਲਬ ਅਦਾਲਤੀ ਬਹਾਨੇ ਨਾਲ ਕੇਂਦਰ ਵਿੱਚ ਬੈਠੂਗਾ ਜੀ, ਅਸੀਂ ਵਿਚੋਲਗੀ ਕਰਾਂਗੇ ਜੀ, ਅਸੀਂ ਡੈਮਾਂ ਤੇ ਕੰਟਰੋਲ ਵੀ ਕਰਾਂਗੇ ਜੀ, ਹੈਂ ਬੀਬੀਐਮਬੀ ਤੋਂ ਲੈ ਕੇ ਸੁਰੱਖਿਆ ਤੱਕ ਦਾ ਕੰਟਰੋਲ ਕੇਂਦਰ ਕਰੂਗਾ ਜੀ, ਸਾਰਾ ਕੁਝ ਹੋਇਆ। ਇਹ ਜੋ ਧੱਕੇ ਵਧੀਕੀਆਂ ਚੱਲ ਰਹੀਆਂ, ਇਹਦੇ ਵਿੱਚ ਸਾਡਾ ਪੇਂਡੂ ਵਿਕਾਸ ਫੰਡ ਰੋਕ ਲਓ, ਮੰਡੀਆਂ ਨੂੰ ਖਤਮ ਕਰਨ ਦੀ ਕਵਾਇਦ ਕਰੋ, ਸਿਲੋ ਸਿਸਟਮ ਨੂੰ ਬੜਾਵਾ ਦੇਵੋ, ਹੈ ਨਾ, ਪੰਜਾਬ ਦੇ ਕਿਸਾਨਾਂ ਨਾਲ ਵਧੀਕੀ ਕਰੋ, ਸਾਰਾ ਕੁਝ। ਚਲੋ, ਇਹ ਵਧੀਕੀ ਸਿਖਰ ਵੱਲ ਨੂੰ ਵਧਦੀ ਨਜ਼ਰ ਆਈ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਕਿਹਾ ਕਿ ਐਫੀਡੈਵਿਟ ਭਰੋ, ਤੁਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਕਰ ਸਕਦੇ। ਲੱਗਿਆ ਕਿ ਯੂਨੀਵਰਸਿਟੀ ਪ੍ਰਸ਼ਾਸਨ ਪੱਧਰ ਤੇ ਫੈਸਲਾ, ਵਿਦਿਆਰਥੀ ਧਰਨਾ ਲਾਉਣਗੇ ਤੇ ਫੈਸਲਾ ਵਾਪਸ ਹੋ ਜੂ। ਪਰ ਉਹ ਸਭ ਦੇ ਦਰਮਿਆਨ ਅਚਾਨਕ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀ ਤਜਵੀਜ਼ ਅੱਗੇ ਵਧਾਉਂਦਿਆਂ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਫਰਮਾਨ ਆ ਗਿਆ।
ਅੰਦਾਜ਼ਾ ਹੋ ਗਿਆ ਕਿ ਇਹ ਐਫੀਡੇਵਿਟ ਵਾਲੀ ਪ੍ਰਕਿਰਿਆ ਕਿਹਦੇ ਵਿੱਚੋਂ ਜਨਮ ਲੈ ਰਹੀ ਸੀ ਕਿ ਕੱਲ੍ਹ ਨੂੰ ਜੇ ਵੱਡਾ ਅੰਦੋਲਨ ਵੱਲ ਨੂੰ ਜਾਵੇ ਤਾਂ ਅੰਦੋਲਨ ਕਰੇ ਨਾ ਸਕਣ ਵਿਦਿਆਰਥੀ, ਮਾਪੇ ਡਰਨ ਕਿ ਰੋਕ ਲਓ ਆਪਣੇ ਨਿਆਣਿਆਂ ਨੂੰ, ਨਾ ਤੁਸੀਂ ਨਹੀਂ ਅੰਦੋਲਨ 'ਚ ਪੈਣਾ, ਨਹੀਂ ਤੁਹਾਡਾ ਭਵਿੱਖ ਖਤਰੇ 'ਚ ਪੈ ਜਾਊ। ਪਰ ਸੈਨੇਟ ਸਿੰਡੀਕੇਟ ਕਾਹਲ 'ਚ ਭੰਗ ਕਰਕੇ ਕੇਂਦਰੀ ਯੂਨੀਵਰਸਿਟੀ ਬਣਾਉਣ ਦੇ ਇਰਾਦੇ ਨਾਲ ਪੰਜਾਬ ਯੂਨੀਵਰਸਿਟੀ ਜੋ ਕੁਝ ਕੀਤਾ, ਉਸਨੇ ਪੰਜਾਬ ਦੇ ਹੱਕਾਂ ਦਾ ਜਿੱਥੇ ਚਿਹਰਾ ਮੋਹਰਾ ਬਣਿਆ, ਉੱਥੇ ਆਵਾਜ਼ ਬੁਲੰਦ ਹੋਈ। ਵਿਦਿਆਰਥੀ ਤਾਂ ਸੰਘਰਸ਼ ਨਿੱਤਰੇ ਹੀ ਨਿੱਤਰੇ, ਪੰਜਾਬ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਸਮਾਜਿਕ ਚਿੰਤਕ, ਪੰਜਾਬ ਚਿੰਤਕ ਸਾਹਮਣੇ ਆ ਗਏ। ਲੜਾਈ ਵਿਸ਼ਾਲ ਹੋਣ ਲੱਗ ਪਈ। ਅਜੇ ਇਹ ਮਾਮਲਾ ਚੱਲ ਰਿਹਾ, ਸੈਨੇਟ ਸਿੰਡੀਕੇਟ ਦੀ ਨੋਟੀਫਿਕੇਸ਼ਨ ਦਾ ਖੇਡ ਖੇਡ ਰਿਹਾ ਕੇਂਦਰ, ਪਰ ਪੈਰ ਪਿਛਾਂਹ ਖਿੱਚੇ। ਮੈਂ ਤਾਂ ਹੀ ਸਵਾਲ ਕੀਤਾ ਸੀ ਕਿ ਕੀ ਨਜ਼ਰੀਆ ਬਦਲ ਰਿਹਾ, ਕੀ ਸਿਆਸਤ ਦਾ ਤਰੀਕਾ ਬਦਲ ਰਿਹਾ, ਕੀ ਸਮਝ ਬਦਲ ਰਹੀ ਹੈ। ਇਸ ਮਸਲੇ ਤੇ, ਸੈਨੇਟ ਸਿੰਡੀਕੇਟ ਵਾਲੇ ਮਸਲੇ ਤੇ ਕੇਂਦਰ ਪਿਛਾਂਹ ਹਟਿਆ। ਠੀਕ ਹੈ, ਸੈਨੇਟ ਸਿੰਡੀਕੇਟ ਬਹਾਲ ਹੋ ਗਈ, ਪਰ ਚੋਣ ਵਾਲੀ ਪ੍ਰਕਿਰਿਆ ਲਟਕ ਰਹੀ ਸੀ। ਚਲੋ ਦੇਰ ਨਾਲ ਹੀ ਸਹੀ, ਉਸ ਮਸਲੇ ਦੇ ਉੱਤੇ ਵੀ ਦਰੁਸਤ ਹੋ ਕੇ ਆਇਆ ਕੇਂਦਰ ਕਿ ਲਓ ਜੀ ਅਸੀਂ ਚੋਣਾਂ ਵੀ ਕਰਾ ਦਿੰਦੇ ਹਾਂ। ਹਰਿਆਣਾ ਦਾਖਲ ਹੋਣਾ ਚਾਹੁੰਦਾ ਹੈ ਯੂਨੀਵਰਸਿਟੀ ਦੇ ਵਿੱਚ, ਜਿਹੜਾ ਖੁਦ ਛੱਡ ਕੇ ਗਿਆ ਆਪਣੀ ਮਰਜ਼ੀ ਨਾਲ। ਹਿਮਾਚਲ ਚੰਡੀਗੜ੍ਹ 'ਚ ਦਾਖਲ ਹੋਣਾ ਚਾਹੁੰਦਾ, ਜਿਹੜਾ ਖੁਦ ਛੱਡ ਕੇ ਗਿਆ ਯੂਨੀਵਰਸਿਟੀ 'ਚੋਂ ਵੀ। ਤੇ ਇਹਨਾਂ ਦੇ ਉੱਤੇ ਵੀ ਥਾਪੜਾ ਕਿਹਦਾ ਮਿਲੂਗਾ ਜੇ ਇਹ ਕੁਝ ਹੋਣਾ ਤਾਂ ਕੇਂਦਰ ਦਾ। ਪਰ ਕੇਂਦਰ ਇਸ ਮਸਲੇ ਤੇ ਵੀ ਚੁੱਪ ਹੈ ਜੀ। ਹਾਂ, ਯੂਨੀਵਰਸਿਟੀ ਵਾਲੇ ਮਾਮਲੇ ਤੇ ਪਿੱਛੇ ਹਟਦਿਆਂ ਹਟਦਿਆਂ ਚੰਡੀਗੜ੍ਹ ਨੂੰ ਹੱਥ ਪਾਇਆ। ਵੈਸੇ ਤਾਂ ਲੰਮੇ ਸਮੇਂ ਤੋਂ ਇਹ ਪ੍ਰਕਿਰਿਆ ਚੱਲ ਰਹੀ ਹੈ, ਹੌਲੀ ਹੌਲੀ ਉਹ ਜਿਵੇਂ ਲੱਗਿਆ ਰਹਿੰਦਾ ਨਾ ਬੰਦਾ ਕਿ ਪਹਾੜ ਖੋਦੀ ਜਾਓ, ਹੌਲੀ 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 ਖੁਰਚ ਲਓ, ਆ ਮਾਈਨਿੰਗ ਮਾਫੀਆ ਜੋ ਕੁਝ ਕਰਦਾ ਜਿਵੇਂ, ਉਵੇਂ ਚੰਡੀਗੜ੍ਹ ਨੂੰ ਖੋਹ ਲਿਆ ਜਾ ਰਿਹਾ ਸੀ ਹੌਲੀ ਹੌਲੀ ਕਿ ਪੰਜਾਬ ਤੋਂ ਖੋਹ ਲਓ। ਉਹ ਪ੍ਰਕਿਰਿਆ ਹੌਲੀ ਹੌਲੀ ਚੱਲ ਰਹੀ ਸੀ, ਉਸ ਨੂੰ ਵੱਡਾ ਰੂਪ ਮਿਲਿਆ ਜਦੋਂ ਤੁਸੀਂ ਅੱਜ ਤਰੀਕ ਇੱਕ ਹੈ, ਇੱਕ ਤਰੀਕ ਤੋਂ ਜਿਹੜਾ ਸੈਸ਼ਨ ਸ਼ੁਰੂ ਹੋਇਆ ਤੇ ਉਹਦੇ ਵਿੱਚ ਤੁਸੀਂ ਲਿਸਟ ਕੀਤਾ ਸੀ ਇਸ ਬਿੱਲ ਨੂੰ ਕਿ ਅਸੀਂ ਸੋਧ ਕਰਨੀ ਹੈ ਤੇ ਲਗਭਗ ਹੋਰ ਯੂਟੀਆਂ ਵਾਂਗ ਯੂਟੀ ਬਣ ਜਾਣਾ, ਪੂਰੀ ਤਰ੍ਹਾਂ ਰਾਸ਼ਟਰਪਤੀ ਦਾ ਕੰਟਰੋਲ ਆ ਜਾਣਾ, ਉਪ ਰਾਜਪਾਲ ਇੱਥੇ ਲਾ ਦਾਂਗੇ, ਪੰਜਾਬ ਦਾ ਹੱਕ ਇੱਥੋਂ ਖਤਮ। ਚੰਡੀਗੜ੍ਹ ਯੂਨੀਵਰਸਿਟੀ ਦੇ ਮਾਮਲੇ ਤੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਨਾਲ ਚੰਡੀਗੜ੍ਹ ਦਾ ਜਦੋਂ ਇਹ ਮਸਲਾ ਜੁੜਿਆ ਤਾਂ ਕੇਂਦਰ ਨੂੰ ਲੱਗਿਆ ਕਿ ਲੈ ਸਾਡੇ ਖਿਲਾਫ ਤਾਂ ਇੱਕ ਮੋਰਚਾ ਤਿਆਰ ਖੜਾ ਹੈ। ਜਥੇਬੰਦੀਆਂ ਚੰਡੀਗੜ੍ਹ 'ਚ ਦਾਖਲ ਹੋਣ ਲੱਗ ਪਈਆਂ ਤੇ ਕੇਂਦਰ ਨੂੰ ਫਿਕਰ ਪੈ ਗਿਆ। ਕੇਂਦਰ ਨੇ ਦੋਵਾਂ ਮਸਲਿਆਂ ਤੋਂ ਪਿੱਛੇ ਹਟਿਆ ਤੇ ਇਸ ਤੋਂ ਪਹਿਲਾਂ ਕਿ ਉਹਨੇ ਹਰਿਆਣੇ ਨੂੰ ਚਿੱਠੀ ਲਿਖੀ, ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਮੈਂ ਬਾਈ ਐਸ ਵਾਈ ਐਲ ਦੇ ਮਸਲੇ ਦੇ ਵਿੱਚ ਨਹੀਂ ਪੈਣਾ, ਦੋਵੇਂ ਸੂਬੇ ਆਪੇ ਨਿਬੇੜ ਲਓ। ਪਹਿਲਾਂ ਵਿੱਚ ਬੈਠਦਾ ਸੀ ਤੱਕੜੀ ਫੜ ਕੇ ਕਿ ਬੁਰਕੀ ਮੈਂ ਵੰਡੂੰਗਾ, ਤੇ ਇੱਧਰ ਦੋਵੇਂ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਕੇਂਦਰ ਨੇ ਕਿਹਾ ਕਿ ਮੈਂ ਵਿੱਚ ਨਹੀਂ ਆ ਰਿਹਾ, ਦੋਵੇਂ ਸੂਬੇ ਆਪੇ ਨਿਬੇੜ ਲਓ। ਇਸ ਚੰਡੀਗੜ੍ਹ ਦੀ ਰਾਜਧਾਨੀ ਵਾਲੇ ਮਸਲੇ ਤੇ ਪੈਰ ਪਿਛਾਂਹ ਖਿੱਚ ਲਏ, ਚਾਹੇ ਫਿਲਹਾਲ ਖਿੱਚਿਆ, ਮੈਂ ਤਾਂ ਹੀ ਵਾਰ-ਵਾਰ ਕਹਿੰਦਾ ਕਿ ਖਤਰਾ ਟਲਿਆ ਨਹੀਂ, ਪਰ ਫਿਲਹਾਲ ਪਿੱਛੇ ਹਟ ਗਿਆ। ਯੂਨੀਵਰਸਿਟੀ ਵਾਲੇ ਮਸਲੇ ਤੇ ਫਿਲਹਾਲ ਪਿੱਛੇ ਹਟ ਗਿਆ। ਪਰ ਇੱਕ ਹੋਰ ਮਸਲਾ ਵੀਹ ਸੌ ਬਾਈ ਚ ਹਰਿਆਣਾ ਨੇ ਅਮਿਤ ਸ਼ਾਹ ਨੂੰ ਮੀਟਿੰਗ 'ਚ ਕਿਹਾ ਕਿ ਜੀ ਅਸੀਂ ਚੰਡੀਗੜ੍ਹ 'ਚ ਆਪਣੀ ਵੱਖਰੀ ਵਿਧਾਨ ਸਭਾ ਬਣਾਉਣੀ ਹੈ, ਤੇ ਅਮਿਤ ਸ਼ਾਹ ਨੇ ਹਾਮੀ ਭਰੀ। ਚੰਡੀਗੜ੍ਹ ਪ੍ਰਸ਼ਾਸਨ ਨੂੰ ਹਦਾਇਤ ਹੋ ਗਈ, ਜ਼ਮੀਨ ਅਦਲਾ ਬਦਲੀ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਤਿੰਨ ਥਾਵਾਂ ਤੇ ਮਨੋਹਰ ਲਾਲ ਖੱਟਰ ਦੀ ਸਰਕਾਰ ਨੇ ਜ਼ਮੀਨ ਚੰਡੀਗੜ੍ਹ 'ਚ ਨਿਸ਼ਾਨਦੇਹੀ ਕਰ ਲਈ ਕਿ ਦਸ ਏਕੜ ਜ਼ਮੀਨ ਸਾਨੂੰ ਦੇ ਦਿਓ, ਤੁਹਾਨੂੰ ਇਹਦੇ ਬਦਲੇ ਸਕੇਤੜੀਆਂ ਕੋਲ ਬਾਰਾਂ ਏਕੜ ਦੇ ਦਿਆਂਗੇ। ਪਰ ਗੱਲ ਤਣ ਪੱਤਣ ਨਹੀਂ ਲੱਗੀ। ਮਸਲਾ ਅੱਜ ਇੱਥੇ ਆ ਕੇ ਖੜਿਆ ਕਿ ਜਿਹੜੇ ਅਮਿਤ ਸ਼ਾਹ ਨੇ ਹਾਂ ਕੀਤੀ ਸੀ, ਉਸੇ ਅਮਿਤ ਸ਼ਾਹ ਨੇ, ਉਸੇ ਗ੍ਰਹਿ ਵਿਭਾਗ ਨੇ ਹਰਿਆਣਾ ਨੂੰ ਕਹਿ ਦਿੱਤਾ ਕਿ ਤੁਹਾਨੂੰ ਵੱਖਰੀ ਵਿਧਾਨ ਸਭਾ ਚੰਡੀਗੜ੍ਹ 'ਚ ਨਹੀਂ ਮਿਲੂਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਹਰਿਆਣਾ ਸਰਕਾਰ ਦਾ ਇਹ ਮੰਗ ਵਾਲਾ ਮਤਾ ਰੱਦ ਕਰ ਦਿੱਤਾ। ਮੇਰੇ ਧਿਆਨ 'ਚ ਹੈ ਕਿ ਜਿਹੜਾ ਆਉਂਦੇ ਸਾਲ 'ਚ ਜਦੋਂ ਪ੍ਰਕਿਰਿਆ ਇਸ ਪਾਸੇ ਨੂੰ ਵਧ ਰਹੀ ਹੈ ਕਿ ਇਕੱਠੀਆਂ ਚੋਣਾਂ ਕਰਾਓ, ਤਾਂ ਉਹਦੇ ਵਿੱਚ ਜਦੋਂ ਲੋਕ ਸਭਾ ਦੀਆਂ ਸੀਟਾਂ ਹਰਿਆਣੇ ਦੀਆਂ ਵੱਧ ਕੇ ਦਸ ਤੋਂ ਚੌਦਾਂ ਹੋਣੀਆਂ, ਤਾਂ ਇਹਦਾ ਮਤਲਬ ਵਿਧਾਨ ਸਭਾ ਸੀਟਾਂ ਨੱਬੇ ਤੋਂ ਵੱਧ ਕੇ ਇੱਕ ਸੌ ਛੱਬੀ ਤੱਕ ਹੋਣੀਆਂ। ਇਹਦਾ ਹਵਾਲਾ ਸੀ ਉਹਦੇ ਵਿੱਚ ਕਿ ਜੀ ਸਾਨੂੰ ਤਾਂ ਫਿਰ ਵੱਧ ਜਗ੍ਹਾ ਚਾਹੀਦੀ ਹੈ, ਇਸ ਲਈ ਅਸੀਂ ਵੱਖਰੀ ਬਣਾਉਣੀ ਹੈ। ਪੰਜਾਬ ਸਰਕਾਰ ਨਵੀਂ ਨਵੀਂ ਬਣੀ ਸੀ ਕੈਪਟਨ ਅਮਰਿੰਦਰ ਸਿੰਘ ਇਹਦੀ bhagwantmann ਹੋਰਾਂ ਦੀ ਵੀਹ ਸੌ ਬਾਈ ਦੇ ਵਿੱਚ, ਤੇ ਭਗਵੰਤ ਮਾਨ ਜੀ ਕਹਿੰਦੇ ਜੀ ਫਿਰ ਸਾਨੂੰ ਵੀ ਵੱਖਰੀ ਥਾਂ ਦਿਓ। ਮਤਲਬ ਕਹਿਣਾ ਤਾਂ ਇਹ ਸੀ ਕਿ ਬਈ ਚੰਡੀਗੜ੍ਹ ਸਾਡਾ ਹੈ, ਇਹ ਇੱਥੇ ਕਿਰਾਏ ਤੇ ਬੈਠੇ ਨੇ, ਇਹਨਾਂ ਨੇ ਵੱਖਰੀ ਵਿਧਾਨ ਸਭਾ ਬਣਾਉਣੀ ਹੈ ਤਾਂ ਆਪਣੀ ਵੱਖਰੀ ਰਾਜਧਾਨੀ ਬਣਾ ਕੇ ਉੱਥੇ ਬਣਾਉਣ, ਪਰ ਚੰਡੀਗੜ੍ਹ 'ਚ ਕਿਉਂ? ਇਹ ਕਹਿੰਦੇ ਵੀ ਸਾਨੂੰ ਵੀ ਚੰਡੀਗੜ੍ਹ 'ਚ ਵੱਖਰੀ ਥਾਂ ਦਿਓ ਜੀ। ਉਹ ਬਹੁਤ ਮਜ਼ਾਕ ਦਾ ਕਾਰਨ ਬਣਿਆ, ਪਰ ਸਰਕਾਰ ਉਵੇਂ ਲੜਾਈ ਨਹੀਂ ਲੜ ਸਕੀ। ਪਰ ਕੀ ਪੰਜਾਬ ਤੋਂ ਇਨਪੁਟ ਜਾ ਰਹੀ ਹੈ ਕੇਂਦਰ ਕੋਲ ਕਿ ਪੰਜਾਬ ਹੁਣ ਇਸ ਰੋਹ ਦੇ ਵਿੱਚ ਹੈ ਕਿ ਕੇਂਦਰ ਜਿਹੜਾ ਵੀ ਸੂਬੇ ਦੇ ਖਿਲਾਫ, ਸੂਬਾ ਵਾਸੀਆਂ ਦੇ ਖਿਲਾਫ, ਸੂਬੇ ਦੇ ਹੱਕ ਦੇ ਖਿਲਾਫ ਕੋਈ ਵੀ ਫੈਸਲਾ ਕਰੂਗਾ, ਉਹਦੇ ਤੇ ਵੱਡਾ ਅੰਦੋਲਨ ਹੋਊਗਾ। ਔਰ ਲੋਕਾਂ 'ਚ ਨੈਰੇਟਿਵ ਬਣ ਰਿਹਾ ਕਿ ਕੇਂਦਰ ਲਗਾਤਾਰ ਵਧੀਕੀ ਕਰ ਰਿਹਾ। ਇਸ ਲਈ ਐਸ ਵਾਈ ਐਲ ਦੇ ਮਸਲੇ ਤੇ ਵੀ ਕੇਂਦਰ ਪਿੱਛੇ ਹਟਦਾ ਦਿਖਿਆ, ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਵੀ ਕੇਂਦਰ ਪਿੱਛੇ ਹਟਦਾ ਦਿਖਿਆ, ਚੰਡੀਗੜ੍ਹ ਦੀ ਰਾਜਧਾਨੀ ਨੂੰ ਯੂਟੀ ਬਣਾਉਣ ਦੇ ਮਸਲੇ ਤੇ ਪਿੱਛੇ ਹਟਦਾ ਦਿਖਿਆ, ਤੇ ਅੱਜ ਹਰਿਆਣਾ ਨੂੰ ਵੱਖਰੀ ਥਾਂ ਦੇਣ ਵਾਲੇ ਮਸਲੇ ਤੇ ਵੀ ਪਿੱਛੇ ਹਟਿਆ। ਕੀ ਇਹ ਪੰਜਾਬ ਦੀ ਜਿੱਤ ਦੇਖੀ ਇਹਦੇ ਵਿੱਚੋਂ, ਜਾਂ ਦੋ ਕਦਮ ਪਿੱਛੇ ਜਾ ਕੇ ਹੋਰ ਵੱਡਾ ਹਮਲਾ ਹੋਣ ਦੀ ਕਵਾਇਦ ਹੈ? ਕਿਸ ਪਾਸੇ ਨੂੰ ਸਮਝੀਏ ਇਸ ਨੂੰ? ਸੋ ਇਹ ਗੌਰ ਕਰਨ ਵਾਲਾ ਪਹਿਲੂ ਹੈ ਕਿ ਜਿੰਨਾ ਦਿਖਦਾ ਹੈ ਮਸਲਾ, ਉਹਦੇ ਨਾਲੋਂ ਕਿਤੇ ਜ਼ਿਆਦਾ ਗਹਿਰਾ ਗੰਭੀਰ ਹੈ। ਪਰ ਫਿਲਹਾਲ ਕੇਂਦਰ ਨੇ ਨਜ਼ਰੀਆ ਜ਼ਰੂਰ ਬਦਲਿਆ, ਇਹ ਸਿਆਸੀ ਤੌਰ ਤੇ ਬਦਲਿਆ ਜਾਂ ਸਮਝ ਦੇ ਤੌਰ ਤੇ, ਆਉਂਦੇ ਕੁਝ ਦਿਨਾਂ 'ਚ ਇਹ ਵੀ ਸਪਸ਼ਟ ਹੋ ਜਾਏਗਾ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਰਕਾਰ ਜਿੱਤਣ ਤੋਂ ਬਾਅਦ ਵੀ ਉਹ ਸਥਿਤੀ 'ਚ ਨਹੀਂ ਹੈ ਕਿ ਉਹ ਜਿੱਤ ਦਾ ਉਵੇਂ ਜਸ਼ਨ ਮਨਾ ਸਕੇ, ਪਰ ਦੂਜੀ ਧਿਰ ਜਿਹੜੀ ਲਗਾਤਾਰ ਨਿਸ਼ਾਨੇ ਤੇ ਹੈ, ਜਿਹੜੀ ਦੂਏ ਨੰਬਰ ਤੇ ਆਈ ਸ਼੍ਰੋਮਣੀ akalidal ਬਾਦਲ ਧਿਰ, ਉਹ ਲਗਾਤਾਰ ਸਰਕਾਰ ਦੇ, ਪੁਲਿਸ ਦੇ, ਸਿਸਟਮ ਦੇ ਨਿਸ਼ਾਨੇ ਤੇ, ਉਹਦੇ ਬਾਵਜੂਦ ਵੀ ਉਹ ਚੜ੍ਹਦੀ ਕਲਾ 'ਚ ਨਜ਼ਰ ਆਉਣ ਲੱਗ ਪਈ ਤੇ ਇੱਧਰ ਸਰਕਾਰ ਜਿੱਤ ਕੇ ਵੀ ਢਹਿੰਦੀ ਕਲਾ 'ਚ ਨਜ਼ਰ ਆ ਰਹੀ ਹੈ। akalidal ਦੀ ਉਮੀਦਵਾਰ ਬੀਬੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ, ਜਿਸ ਤਰ੍ਹਾਂ ਉਸ ਨੂੰ ਗੈਂਗਸਟਰ ਦੀ ਪਤਨੀ ਦੱਸ ਕੇ ਘੇਰਨ ਦੀ ਕੋਸ਼ਿਸ਼ ਕੀਤੀ, ਉਹਦੇ ਤੇ ਜਿਸ ਤਰ੍ਹਾਂ ਪਰਚੇ ਪਾਏ, ਐਫ ਆਈ ਆਰ ਦਰਜ ਹੋ ਗਈਆਂ ਜੀ ਚਾਰ, ਉਹਨੂੰ ਅਦਾਲਤ ਵਿੱਚੋਂ ਜ਼ਮਾਨਤ ਮਿਲ ਗਈ ਕਿ ਜੀ ਹਾਂ ਉਹਦੀ ਗ੍ਰਿਫਤਾਰੀ ਨਹੀਂ ਹੋਊਗੀ, ਹੈਂ ਉਹ ਜਾਂਚ 'ਚ ਸ਼ਾਮਲ ਹੋਣ ਥਾਣੇ ਚੱਲ ਗਈ ਅਦਾਲਤੀ ਹੈਂ ਦਿਸ਼ਾ ਨਿਰਦੇਸ਼ਾਂ ਅਨੁਸਾਰ, ਤੇ ਉੱਥੇ ਜੀ ਉਸ ਨੂੰ ਇੱਕ ਹੋਰ ਮਾਮਲਾ ਜਿਹੜਾ ਦਰਜ ਕੀਤਾ ਸੀ ਚੋਣਾਂ ਦੇ ਦੌਰਾਨ ਅਣਪਛਾਤਿਆਂ ਦੇ ਖਿਲਾਫ, ਉਹਦੇ ਵਿੱਚ ਇਹ ਪਛਾਣ ਲਈ ਜੀ ਲਓ ਜੀ ਇਹਨੂੰ ਗ੍ਰਿਫਤਾਰ ਕਰ ਲਓ। ਉਹ ਗ੍ਰਿਫਤਾਰੀ ਤੇ ਮਾਮਲਾ ਵੱਧ ਗਿਆ, ਅਦਾਲਤ ਤੱਕ ਗਿਆ ਮਾਮਲਾ। ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਹੈ ਨਾ ਹੇਠਲੀ ਅਦਾਲਤ ਨੇ ਰਾਤ ਨੂੰ ਸੁਣਵਾਈ ਸ਼ੁਰੂ ਕੀਤੀ। ਹਾਈ ਕੋਰਟ ਨੇ ਜਦੋਂ ਹੁਕਮ ਦਿੱਤਾ, ਉਹ ਤੋਂ ਬਾਅਦ ਤਰਨਤਾਰਨ ਦੀ ਅਦਾਲਤ ਨੇ ਹੈ ਨਾ ਮਤਲਬ ਐਡੀਸ਼ਨਲ ਸੈਸ਼ਨ ਦੀ ਅਦਾਲਤ ਵਿੱਚ ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਜੀ ਅੱਠ ਘੰਟੇ ਸੁਣਵਾਈ ਚੱਲੀ। ਰਾਤ ਭਰ ਚੱਲੀ ਸੁਣਵਾਈ ਤੋਂ ਬਾਅਦ ਸਵੇਰੇ ਤੜਕੇ ਚਾਰ ਵਜੇ ਜਾ ਕੇ ਕੰਚਨਪ੍ਰੀਤ ਰਿਹਾ ਹੁੰਦੀ ਹੈ। ਹੁਣ akalidal ਕਹਿੰਦਾ ਵੀ ਇਹ ਤਾਂ ਇਹੋ ਜਿਹੀ ਵਧੀਕੀ ਕਰ ਲਈ ਇਹਨਾਂ ਨੇ ਕਿ ਹੁਣ ਅਸੀਂ ਰੜੇ ਮੈਦਾਨ ਟੱਕਰਾਂਗੇ ਇਹਨਾਂ ਨੂੰ। ਤੇ ਉਹ ਕਹਿੰਦੇ ਆ ਗਈਆਂ ਅੱਜ ਤੋਂ ਨਾਮਜ਼ਦਗੀਆਂ ਸ਼ੁਰੂ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ, ਤੇ ਤਾਂ ਜ਼ਿਲ੍ਹਾ ਪ੍ਰੀਸ਼ਦ ਲੜਾਵਾਂਗੇ ਹੁਣ ਕੰਚਨਪ੍ਰੀਤ ਨੂੰ akalidal ਵੱਲੋਂ। ਸੱਤਾਧਾਰੀ ਧਿਰ ਨੇ ਇਸ ਮਾਮਲੇ 'ਚ ਆਪਣੀ ਫਜ਼ੀਅਤ ਕਰਾਈ ਹੈ। akalidal ਬਾਦਲ ਧਿਰ ਤੋਂ ਬਿਨਾਂ ਵੀ ਜਿਹੜੇ ਦਲ ਨੇ ਉਹ ਵੀ ਸਰਕਾਰ ਦੀ, ਪੁਲਿਸ ਦੀ ਇਸ ਕਾਰਵਾਈ ਦੀ ਕੜੇ ਸ਼ਬਦਾਂ 'ਚ ਨਿੰਦਾ ਕਰ ਰਹੇ ਨੇ ਕਿ ਇਹ ਸ਼ੋਭਦਾ ਨਹੀਂ ਹੈ। ਜੇ ਟੱਕਰਨਾ ਪਾਰਟੀ ਦਰ ਪਾਰਟੀ ਟੱਕਰੋ, ਜੇ ਟੱਕਰਨਾ ਤਾਂ ਉਹਨਾਂ ਦੀਆਂ ਲਿਆਓ ਕੋਈ ਘਪਲੇ ਨੇ, ਲਿਆਓ ਕੋਈ ਭ੍ਰਿਸ਼ਟਾਚਾਰ ਹੈ, ਪੁਰਾਣੇ ਫੈਸਲੇ ਨੇ ਕੋਈ, ਲਿਆਓ ਉਹਨਾਂ ਨੂੰ, ਕਰੋ ਕਾਰਵਾਈ। ਪਰ ਇਸ ਆੜ ਦੇ ਵਿੱਚ ਮਤਲਬ ਵੈਸੇ ਵੀ ਆਪਣੇ ਤਾਂ ਧੀ ਧਿਆਣੀ ਦੇ ਮਾਮਲੇ ਦੇ ਵਿੱਚ ਜਿਵੇਂ ਆਪਣਾ ਸੱਭਿਆਚਾਰ ਹੈ ਕੋਈ ਸ਼ੋਭਾ ਨਹੀਂ ਦਿੰਦਾ। ਤੇ ਜੇ ਸੱਚਮੁੱਚ ਉਹਦੇ ਖਿਲਾਫ ਸਬੂਤ ਨੇ ਫਿਰ ਤੁਹਾਤੋਂ ਕਿਉਂ ਨਹੀਂ ਉਹਦੀ ਜ਼ਮਾਨਤ ਕਿਵੇਂ ਨਹੀਂ ਤੁਸੀਂ ਰਖਵਾ ਸਕੇ? ਫਿਰ ਉਹਦੀ ਜ਼ਮਾਨਤ ਕਿਵੇਂ ਹੋ ਗਈ? ਜੇ ਤੁਹਾਡੇ ਕੋਲ ਤੱਥ ਸੱਚ ਨੇ ਕਿ ਜੀ ਗੈਂਗਸਟਰ ਦੀ ਪਤਨੀ ਹੈ, ਸਾਡੇ ਕੋਲ ਸਬੂਤ ਬੜੇ ਨੇ ਜੀ, ਉਹ ਤਾਂ ਉਹਦੇ ਖਿਲਾਫ ਵੀ ਕਈ ਕਾਰਵਾਈਆਂ ਨੇ, ਫਿਰ ਜੇ ਕਾਰਵਾਈਆਂ ਹੈਗੀਆਂ ਸਾਬਤ ਕਿਉਂ ਨਹੀਂ ਹੋਈਆਂ? ਹੁਣ ਵੈਸੇ ਕਹਿੰਦੀ ਆ ਪੁਲਿਸ ਕਿ ਅਸੀਂ ਉੱਪਰਲੀ ਅਦਾਲਤ ਜਾਵਾਂਗੇ, ਜਦੋਂ ਜਾਵਾਂਗੇ ਤਾਂ ਦੇਖਾਂਗੇ, ਪਰ ਫਿਲਹਾਲ ਇਸ ਦੇ ਨਾਲ ਕੀ akalidal ਵੱਡਾ ਹੋ ਰਿਹਾ? ਕੀ akalidal ਵੀਹ ਸੌ ਸਤਾਈ ਦੇ ਲਈ ਤਕੜਾ ਹੋ ਰਿਹਾ? ਕੀ ਇਸ ਨੂੰ ਆਹਮੋ ਸਾਹਮਣੇ ਦੀ ਟੱਕਰ ਦੀ ਬਜਾਏ ਕਈ ਕੋਣ ਦੀ ਟੱਕਰ ਬਣਾਇਆ ਜਾ ਰਿਹਾ? ਕੀ ਇਹ bjp ਲਈ ਵੀ ਸਹਾਈ ਹੋ ਸਕਦਾ ਕਿ ਕੱਲ੍ਹ ਨੂੰ akalidal ਵੱਡਾ ਹੋਊਗਾ ਤਾਂ ਸਾਡੇ ਨਾਲ ਗੱਠਜੋੜ ਦਾ ਸਾਨੂੰ ਵੀ ਫਾਇਦਾ ਹੋਊਗਾ? ਇਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਲੁਕਵਾਂ ਖੇਡ ਤਾਂ ਨਹੀਂ, ਚਾਹੇ ਸਿੱਧੀ ਅੱਖ ਨਾਲ ਜੋ ਦਿਖ ਰਿਹਾ ਉਹੀ ਵਾਪਰ ਰਿਹਾ, ਪਰ ਹੋਰ ਬਹੁਤ ਕੁਝ ਰਿਹਾ। ਚਲੋ ਕੰਚਨਪ੍ਰੀਤ ਵਾਲੇ ਮਾਮਲੇ 'ਚ ਤਾਂ ਸਰਕਾਰ ਨੇ ਫਜ਼ੀਅਤ ਕਰਾ ਲਈ, ਪਰ ਸਰਕਾਰ ਦੀ ਫਜ਼ੀਅਤ ਤਾਂ ਪੰਜਾਬ ਦੀਆਂ ਹੁਣ ਕੰਧਾਂ ਵੀ ਕਰਨ ਲੱਗੀਆਂ।
ਸਰਕਾਰ ਕਹਿੰਦੀ ਅਸੀਂ ਤਾਂ ਜੀ ਗੈਂਗਸਟਰਾਂ ਨੂੰ ਹਦਾਇਤ ਕਰਤੀ, ਹਫ਼ਤੇ 'ਚ ਛੱਡ ਜੋ ਗੋਲੀਆਂ, ਵਿਆਹਾਂ ਤੱਕ ਚੱਲੀ ਜਾਂਦੀਆਂ, ਸ਼ਰੇਆਮ ਚੱਲੀ ਜਾਂਦੀਆਂ, ਵੀਆਈਪੀ ਦੇ ਮੌਜੂਦਗੀ 'ਚ ਚੱਲੀ ਜਾਂਦੀਆਂ, ਹੈ ਨਾ? ਤੇ ਇੱਧਰ ਕਹਿੰਦੇ ਜੀ ਚਿੱਟਾ ਤਾਂ ਜਿਹੜਾ ਵੇਚਦਾ ਉਹਦਾ ਘਰ ਢਾਹ ਦਿੰਦੇ ਹਾਂ ਅਸੀਂ, ਤੇ ਇੱਧਰ ਪੰਜਾਬ ਦੀਆਂ ਕੰਧਾਂ ਤੇ ਲਿਖਿਆ ਜਾ ਰਿਹਾ ਕਿ ਚਿੱਟਾ ਇੱਧਰ ਸ਼ਰੇਆਮ ਮਿਲਦਾ ਜੀ, ਤੀਰ ਲਾ ਲਾ ਕੇ ਲਿਖਿਆ ਜਾ ਰਿਹਾ। ਜਦੋਂ ਪੁਲਿਸ ਮਿਟਾਉਣ ਜਾਂਦੀ ਹੈ, ਬੀਬੀਆਂ ਰੋਕਦੀਆਂ ਕਿ ਕਿਉਂ ਇਹਨੂੰ ਕਿਉਂ ਮਿਟਾਉਣ ਆਉਣੇ ਹੋ, ਚਿੱਟੇ ਵਾਲੇ ਤਾਂ ਫੜ ਨਹੀਂ ਹੁੰਦੇ ਤੁਹਾਤੋਂ। ਬਿਲਕੁਲ ਜੀ, ਪੰਜਾਬ ਦੀਆਂ ਕੰਧਾਂ ਦੇ ਉੱਤੇ ਕਾਲੀ ਸਿਆਹੀ ਨਾਲ ਲਿਖਿਆ ਸੀ, ਚਿੱਟਾ ਸ਼ਰੇਆਮ ਵਿਕਦਾ ਹੈ। ਬਠਿੰਡਾ ਦਾ ਪਿੰਡ ਹੈ ਜੀ ਮੌੜ ਕਲਾਂ। ਮੌੜ ਕਲਾਂ ਦੇ ਲੋਕਾਂ ਨੇ ਯੁੱਧ ਨਸ਼ੇ ਦੇ ਵਿਰੁੱਧ ਆਪਣੇ ਤਰੀਕੇ ਨਾਲ ਲੜਨਾ ਸ਼ੁਰੂ ਕੀਤਾ। ਕਹਿੰਦੇ ਜੀ ਇੱਧਰ ਚਿੱਟਾ ਸ਼ਰੇਆਮ ਮਿਲਦਾ ਹੈ, ਤੀਰ ਲਾ ਕੇ ਲਿਖਿਆ। ਤੇ ਪੁਲਿਸ ਨੂੰ ਜਦੋਂ ਪਤਾ ਲੱਗਿਆ ਕਿ ਮੌੜ ਪਿੰਡ ਦੇ ਵਿੱਚ, ਮੌੜ ਕਲਾਂ ਦੇ ਵਿੱਚ ਦੋ ਤਿੰਨ ਥਾਵਾਂ ਦੇ ਉੱਤੇ ਅਜਿਹੇ ਕੰਧਾਂ ਦੇ ਉੱਤੇ ਲਿਖਿਆ ਨੇ, ਤਾਂ ਮਿਟਾਉਣ ਗਈ ਪੁਲਿਸ ਤੇ ਬੀਬੀਆਂ ਨੇ ਘੇਰ ਲਈ ਪੁਲਿਸ। ਉਹ ਕਹਿੰਦੇ ਭਾਈ ਤਸਕਰਾਂ ਦੇ ਖਿਲਾਫ ਤਾਂ ਕਾਰਵਾਈ ਨਹੀਂ ਹੁੰਦੀ ਤੁਹਾਤੋਂ, ਇੱਥੇ ਸ਼ਰੇਆਮ ਵਿਕਦਾ ਹੈ, ਸਾਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਆਹ ਮਿਟਾਉਣ ਆ ਗਏ ਤਾਂ ਇਹਦੇ ਨਾਲ ਚਿੱਟਾ ਵਿਕਣਾ ਹਟ ਜਾਊਗਾ। ਪੁਲਿਸ ਕਹਿੰਦੀ ਜੀ ਅਸੀਂ ਰਾਉਂਡ ਅਪ ਕਰ ਲਏ ਜੀ, ਅਜੇ ਕੁਝ ਮਿਲਿਆ ਨਹੀਂ ਜੀ। ਮਤਲਬ ਕਮਾਲ ਆ ਬਈ। ਸੋ ਹੁਣ ਪੰਜਾਬ ਦੀਆਂ ਕੰਧਾਂ ਵੀ ਸਰਕਾਰ ਨੂੰ ਮੂੰਹ ਚਿੜਾਉਣ ਲੱਗੀਆਂ, ਪਰ ਸਿਸਟਮ, ਸਿਆਸਤ ਤੇ ਇਹ ਸਾਰਾ ਮਾਫੀਆ ਇੰਨਾ ਬੇਸ਼ਰਮ ਹੈ, ਇੰਨੀ ਮੋਟੀ ਚਮੜੀ ਹੈ, ਕੋਈ ਅਸਰ ਨਹੀਂ। ਰੱਬ ਬਚਾਵੇ। ਬਹੁਤ ਬਹੁਤ ਸ਼ੁਕਰੀਆ।